ਖਬਰ ਤੁਹਾਨੂੰ ਕੁਰਾਲੀ ਦਿਖਾ ਰਹੇ ਹਾਂ, ਜਿੱਥੇ ਕਿ ਕੁਰਾਲੀ ਦੇ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਦੇ ਨਾਲ ਮੋਟਰਸਾਈਕਲ ਤੇ ਆਇਆ ਹੋਇਆ ਸੀ, ਤਾਂ ਮੋਟਰਸਾਈਕਲ ਸਵਾਰ ਵਿਅਕਤੀ ਜਦੋਂ ਆਪਣੇ ਘਰ ਵਾਪਸ ਪਰਤਣ ਲੱਗਿਆ ਤਾਂ ਕੁਰਾਲੀ ਫਲਾਈਓਵਰ ਦੇ ਨਜ਼ਦੀਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਗਿਆ, ਜਿੱਥੇ ਤੁਸੀਂ ਦੇਖੋ ਕਿਵੇਂ ਇਸ ਨੌਜਵਾਨ ਦੀ ਅੱਖ ਦੇ ਨੀਚੇ ਕਈ ਟਾਂਕੇ ਲੱਗੇ ਨੇ। ਅੱਖ ਬਚ ਗਈ, ਪਰ ਬਹੁਤ ਹੀ ਵੱਡਾ ਹਾਦਸਾ ਵਾਪਰਿਆ, ਕਿਉਂਕਿ ਦੇਖੋ ਬਹੁਤ ਵਾਰ ਸਰਕਾਰ ਨੂੰ, ਬਹੁਤ ਵਾਰ ਪ੍ਰਸ਼ਾਸਨ ਵੀ ਭਾਵੇਂ ਕਿ ਲਗਾਤਾਰ ਸਖਤੀ ਕਰ ਰਿਹਾ ਹੈ, ਪਰ ਅਜੇ ਵੀ ਕਿਤੇ ਨਾ ਚਾਈਨਾ ਡੋਰ ਵੇਚਣ ਵਾਲੇ ਜਾਂ ਫਿਰ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਣ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਜਿਹਦੇ ਕਾਰਨ ਲੋਕ ਚਾਈਨਾ ਡੋਰ ਨਾਲ ਜ਼ਖਮੀ ਹੋ ਰਹੇ ਨੇ। ਤੁਸੀਂ ਦੇਖੋ ਕਿ ਤਸਵੀਰਾਂ ਕੁਰਾਲੀ ਦਿਖਾ ਰਹੇ ਹਾਂ। ਕੁਰਾਲੀ ਇੱਕ ਬਹੁਤ ਵੱਡਾ ਬਾਜ਼ਾਰ ਹੈ, ਜਿੱਥੇ ਕਿ ਕਾਫੀ ਦੁਕਾਨਦਾਰ ਕੁਝ ਕੁ ਪੈਸੇ ਆਪਣੇ ਬਣਾਉਣ ਲਈ ਤਾਂ ਇਸ ਤਰੀਕੇ ਦੀ ਚਾਈਨਾ ਡੋਰ ਨੂੰ ਵੇਚਦੇ ਨੇ। ਤਾਂ ਜਿਹੜੇ ਖਰੀਦਣ ਵਾਲੇ ਨੇ, ਉਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ ਤੇ ਮਾਪੇ ਨੂੰ ਖੁਦ ਬੱਚਿਆਂ ਦੇ, ਜਿਹੜੇ ਬੱਚਿਆਂ ਦੇ ਮਾਪੇ ਨੇ, ਜਿਹੜੇ ਅ, ਬੱਚੇ ਪਤੰਗ ਉਡਾਉਂਦੇ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਕਿ ਕੀ ਖਰੀਦ ਰਹੇ ਨੇ, ਕਿਸ ਕੇ ਪਾਸੇ ਪੈਸੇ ਲੈ ਕੇ ਜਾ ਰਹੇ ਨੇ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਬੰਦੇ ਦੀ ਅੱਖ ਵੀ ਜਾ ਸਕਦੀ ਸੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਹੀ ਪਹੁੰਚ ਸਕੇ। ਤਾਂ ਪ੍ਰਸ਼ਾਸਨ ਭਾਵੇਂ ਵੱਡੇ ਦਾਅਵੇ ਕਰ ਰਿਹਾ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਚੋਰੀ ਮੋਰੀ ਰਾਹੀਂ ਇੱਦਾਂ ਦੇ ਚਾਈਨਾ ਡੋਰ ਵੇਚਣ ਵਾਲੇ ਜਾਂ ਖਰੀਦਣ ਵਾਲੇ ਅਜੇ ਵੀ ਇਸ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਕਰ ਰਹੇ ਨੇ, ਜਿਹਦੇ ਕਾਰਨ ਹਾਦਸਿਆਂ ਨੂੰ ਲਗਾਤਾਰ ਸੱਦਾ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਮੌਕੇ ਜ਼ਖਮੀ ਵਿਅਕਤੀ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਆਪਣਾ ਕੀ ਨਾਮ ਹੈ?
ਭੁਪਿੰਦਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਠਾਉਣਾ ਜੀ।
ਅਹ ਤੇ ਅੱਜ ਤੁਸੀਂ ਕੁਰਾਲੀ ਆ ਰਹੇ ਸੀਗੇ, ਕਿੱਥੇ ਆ ਰਹੇ ਸੀਗੇ ਤੇ ਕੀ ਗੱਲ ਹੋਈ ਹੈ?
ਸਰ, ਅਸੀਂ ਕੁਰਾਲੀ ਆਏ ਵੀ ਸੀ ਆਪਣੇ ਸਾਡੂ ਕੋਲ ਜੀ, ਅਤੇ ਆਪਣੇ ਘਰ ਵਾਪਸ ਜਾ ਰਹੇ ਸੀ, ਕੱਲ੍ਹ ਦੇ ਆਏ ਹੋਏ ਸੀ ਜੀ।
ਹੂੰ
ਅਤੇ ਜਿਹੜਾ ਬੜਾ ਪੁਲ ਆ ਜੀ ਕੁਰਾਲੀ ਦਾ ਜੀ, ਇਹ 'ਤੇ ਆ ਕੇ ਚਾਈਨਾ ਡੋਰ ਨੇ ਮੇਰੀ ਅੱਖ 'ਤੇ ਬਿਲਕੁਲ ਨਾਲ ਜੀ ਸ ਮੇਰੇ ਸੱਤ ਅੱਠ ਟਾਂਕੇ ਲੱਗੇ ਜੀ।
ਹੂੰ
ਬਚਾਓ ਬਹੁਤ ਹੋ ਗਿਆ, ਨਾਲ ਪਰਿਵਾਰ ਸੀ ਜੀ, ਉਹਨਾਂ ਦਾ ਬਹੁਤ ਬਚਾਓ ਹੋ ਗਿਆ ਜੀ।
ਅਹ ਕੀ ਪ- ਪਰਿਵਾਰ ਵਾਲੇ ਕਿੰਨੇ ਕੁ ਮੈਂਬਰ ਸੀਗੇ ਮੋਟਰਸਾਈਕਲ ਤੇ, ਕੌਣ ਕੌਣ ਤੁਸੀਂ ਕਿ- ਕਿੱਥੇ ਬੈਠੇ ਸੀਗੇ?
ਮੇਰੀ ਵਾਈਫ ਸੀ ਜੀ, ਮੇਰੇ ਨਾਲ ਲੜਕੀ ਦੀ ਨਾਲ ਜੀ, ਉਹ ਪਿੱਛੇ ਬੈਠੇ ਸੀ।
ਹੂੰ
ਇੰਨਾ ਸ਼ੁਕਰ ਉਹਨਾਂ ਦੇ ਗੈਲ ਨਾ ਕੋਈ ਹਾਦਸਾ ਹੋ ਗਿਆ ਜੀ।
ਜਦੋਂ ਚਾਈ- ਚਾਈਨਾ ਡੋਰ ਲਿਪਟੀ ਤਾਂ ਕਿਆ ਟੁੱਟੀ ਨਹੀਂ ਸੀਗੀ ਉਹ? ਕੀ
ਟੁੱਟੀ ਓ ਨਹੀਂ ਸਰ, ਮੈਂ ਤਾਂ ਮੋਟਰਸਾਈਕਲ ਬਹੁਤ ਹੌਲੀ ਸੀ ਤਾਂ ਬਚਾਓ ਹੋ ਗਿਆ। ਜਦੋਂ ਮੇਰਾ ਮੋਟਰਸਾਈਕਲ ਖੜ੍ਹ ਗਿਆ ਉਹ ਤਾਂ ਹੋਈ, ਨਹੀਂ ਮੇਰਾ ਗਾਹਾਂ ਸਾਰਾ ਹੋ ਸਕਦਾ ਸਿਰ ਵੀ ਕੱਟ ਦਿੰਦਾ ਜੀ।
ਕਿੰਨੇ ਟਾਂਕੇ ਲੱਗੇ ਹਸਪਤਾਲ 'ਚ, ਕੌਣ ਲੈ ਕੇ ਗਿਆ ਹਸਪਤਾਲ 'ਚ?
ਸਰ, ਛੇ ਟਾਂਕੇ ਦੇ ਕਰੀਬ ਲੱਗੇ ਹੈ ਜੀ। ਹਾਂਜੀ।
ਕੀ ਕਹਿਣਾ ਹੈ, ਪੁਲਿਸ ਕ- ਥਾਣੇ ਵੀ ਆਏ ਸੀਗੇ ਤੁਸੀਂ, ਕੀ ਕੰਪਲੇਂਟ ਦਿੱਤੀ ਹੈ?
ਮੈਂ ਕਹਿੰਦਾ ਵੀ ਮੇਰੇ ਨਾਲ ਜੋ ਹੋਇਆ ਕਿਸੇ ਹੋਰ ਨਾਲ ਨਾ ਹੋਵੇ ਜੀ, ਇਹਦੇ ਬਾਰੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ।
ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਸਖਤ ਤੋਂ ਸਖਤ ਵਧੀ ਹੋ ਹੋਣਾ ਚਾਹੀਦਾ ਜੀ ਕਾਰਵਾਈ।
ਪੁਲਿਸ ਵਾਲੇ ਕੀ ਕਹਿੰਦੇ ਹੁਣ?
ਉਹਨਾਂ ਨੇ ਤਾਂ ਜੀ ਆਪਣੀ ਕੰਪਲੇਂਟ ਲਿਖ ਲਈ ਹੈ ਜੀ, ਉਹ ਕਹਿੰਦੇ ਵੀ ਅਸੀਂ ਜੋ ਕਾਰਵਾਈ ਸਾਤੇ ਹੁੰਦੀ ਅਸੀਂ ਕਰਾਂਗੇ।
ਹਾਂਜੀ, ਉਹ ਕਹਿੰਦੇ।
ਜਿਹੜੇ ਦੁਕਾਨਦਾਰ ਇਹ ਚਾਈਨਾ ਡੋਰ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਗਲਤ ਚੀਜ਼ ਹੈ ਜੀ, ਜੇ ਵੇਚਣੀ ਤਾਂ ਆਪਣੀ ਦੂਜੀ ਆਮ ਡੋਰ ਵੇਚਣੀ ਚਾਹੀਦੀ, ਚਾਈਨਾ ਡੋਰ ਤਾਂ ਬਿਲਕੁਲ ਇਹ ਖਤਰਨਾਕ ਚੀਜ਼ ਹੈ ਜੀ।
ਉਹ ਵੀ ਤੁਹਾਡੇ ਦੋਸਤ ਦੇ ਅ, ਟਾਂਕੇ ਲੱਗੇ ਆ ਚਾਈਨਾ ਡੋਰ ਨਾਲ, ਕੀ ਕੀ ਰਿਸ਼ਤੇਦਾਰੀ ਪੈਂਦੀ ਇਹਨਾਂ ਨਾਲ?
ਮੇਰੇ ਰਿਸ਼ਤੇਦਾਰ ਆ ਜੀ। ਮੇਰਾ ਸਾਡੂ ਹੈ ਜੀ।
ਕੀ ਗੱਲ ਹੋਈ ਸੀਗੀ ਜੀ?
ਮੇਰੇ ਘਰ ਤੋਂ ਗਏ ਆ ਇਹ, ਉਹ ਜਦ ਪੁਲ ਚੜ੍ਹਦੇ ਸਾਰੇ ਉਹਨਾਂ ਨਾਲ ਇਹ ਹਾਦਸਾ ਵਾਪਰਿਆ ਜੀ।
ਹੂੰ
ਅਸੀਂ ਚਾਹੁੰਦੇ ਹਾਂ ਵੀ ਜਿਹੜੀ ਚਾਈਨਾ ਡੋਰ ਬਿਲਕੁਲ ਬੰਦ ਕੀਤੀ ਜਾਵੇ।
ਜੋ ਵੀ ਹੈ ਪੁਲਿਸ ਕੋ।
ਇਹਨਾਂ ਨੂੰ ਹਸਪਤਾਲ ਕੌਣ ਲੈ ਕੇ ਗਿਆ?
ਇਹ ਆਪੇ ਆਪੇ ਗਿਆ, ਆਪੇ ਹਮ ਮੁਸਾਫਰੇ ਲੈ ਆਪੇ ਲੈ ਗਏ।
ਹਾਂ, ਉਹ ਤੋਂ ਮੁਸਾਫਰੇ ਤੇ ਜਾਂਦਾ ਵਿਚਾਰਾ, ਲੋਕ ਖੜ੍ਹ ਗਏ ਵਿਚਾਰੇ।
ਮੈਨੂੰ ਫੋਨ ਆ ਵੀ ਇੱਕ ਗੱਲ ਹੋ ਗਈ। ਪਹਿਲਾਂ ਮੈਨੂੰ ਪਤਾ ਲੱਗਿਆ ਵੀ ਅਠਾਰਾਂ ਟਾਂਕੇ ਲੱਗੇ ਆ। ਜਦ ਮੈਂ ਹਸਪਤਾਲ ਗਿਆ, ਚਲੋ ਜੋ ਹਸਪਤਾਲ ਵਾਲਾ ਕਹਿੰਦੇ ਵੀ ਇਸ ਤਰ੍ਹਾਂ ਗੱਲ ਹੈ, ਮੈਂ ਚਲੋ ਠੀਕ ਹੈ ਜੀ। ਚਲੋ ਇਹਨਾਂ ਅੱਖ ਦਾ ਬਚਾਅ ਹੋ ਗਿਆ। ਇਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਸੀ। ਅਸੀਂ ਸਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਚਾਈਨਾ ਡੋਰ ਹੈ ਬੰਦ ਕਰਨੀ ਚਾਹੀਦੀ ਹੈ। ਕੋਈ ਵੀ ਦੁਕਾਨ ਦਾ ਜੋ ਵੀ ਇਹਦੇ ਉੱਪਰ ਐਕਸ਼ਨ ਲਿਆ ਜਾਵੇ ਕੋਈ। ਇਹਦੇ ਨਾਲ ਜੇ ਕਿਸੇ ਦਾ ਹਾਦਸਾ ਹੁੰਦਾ ਤਾਂ ਕਈ ਘਰ ਉੱਜੜ ਸਕਦੇ।